ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ ਜੀ, ਜਿਵੇਂ ਕਿ ਇਹ ਬਿਜਲੀ ਵਾਲੇ ਬੋਰਡ ਆਗੇ ਤੇ ਬਹੁਤ ਜ਼ਿਆਦਾ ਗੰਦੇ ਹੋਏ ਪਏ ਆ ਇਹ, ਇਹਦੀ ਹਾਲਤ ਤੁਸੀਂ ਦੇਖ ਸਕਦੇ ਆ। ਤੇ ਅੱਜ ਆਪਾਂ ਇਹ ਸਾਫ਼ ਕਰਨੇ ਦੱਸਾਂਗੇ ਜੀ ਵੀਡੀਓ ਦੇ ਵਿੱਚ, ਤੇ ਬਿਲਕੁਲ ਸੌਖਾ ਜਿਹਾ ਤਰੀਕਾ ਦੱਸਾਂਗੇ ਜੀ ਆਪਾਂ। ਤੇ ਆਪਣੇ ਘਰ ਦੇ ਵਿੱਚ ਹੀ ਇਹ ਸਮਾਨ ਪਿਆ ਹੁੰਦਾ, ਦੋ ਚੀਜ਼ਾਂ ਲਵਾਂਗੇ ਆਪਾਂ ਇਹਦੇ ਵਿੱਚ ਸਾਫ਼ ਕਰਨ ਲਈ, ਦੋ ਚੀਜ਼ਾਂ ਵਰਤਾਂਗੇ ਜੀ ਤੇ ਬਹੁਤ ਹੀ ਵਧੀਆ ਇਹਦੇ ਨਾਲ ਚਮਕ ਜੂਗਾ ਇਹ। ਸਿਰਫ ਦੋ ਮਿੰਟ ਹੀ ਲੱਗਣਗੇ, ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਦੋ ਮਿੰਟਾਂ ਦੇ ਵਿੱਚ ਹੀ ਇਹਨੂੰ ਆਪਾਂ ਚਮਕਾ ਸਕਦੇ ਆਂਗੇ ਤੇ ਬਹੁਤ ਜ਼ਿਆਦਾ ਵਧੀਆ ਨਿਕਲ ਆਊਗਾ ਇਹ। ਤੇ ਜ਼ਿਆਦਾ ਆਪਾਂ ਨੂੰ ਇਹ ਰਗੜਨ ਦੀ ਵੀ ਲੋੜ ਨਹੀਂ ਹੈਗੀ ਜੀ, ਬਿਨਾਂ ਮਿਹਨਤ ਦੇ। ਤੇ ਬਿਲਕੁਲ ਬਸ ਹਲਕਾ ਜਿਹਾ ਆਪਾਂ ਇਹਦੇ ਉੱਪਰ ਉਹ ਚੀਜ਼ ਲਗਾਵਾਂਗੇ ਤੇ ਆਪਣਾ ਬਿਜਲੀ ਵਾਲਾ ਇਹ ਬੋਰਡ, ਸਵਿੱਚ ਬੋਰਡ ਸਾਫ਼ ਹੋ ਜਾਊਗਾ ਬਿਲਕੁਲ ਹੀ। ਤੇ ਹੁਣ ਜਿਵੇਂ ਜੀ ਦੀਵਾਲੀ ਦੇ ਦਿਨ ਨੇੜੇ ਆ ਗਏ ਤੇ ਸਾਰੀਆਂ ਭੈਣਾਂ ਘਰਾਂ ਦੇ ਵਿੱਚ ਸਾਫ਼ ਸਫਾਈ ਕਰਨਗੀਆਂ ਤੇ ਸਵਿੱਚ ਬੋਰਡ ਵੀ ਜਿਵੇਂ ਆਪਣੇ ਇਹ ਬਹੁਤ ਜ਼ਿਆਦਾ ਗੰਦੇ ਪਏ ਹੁੰਦੇ ਆ ਬਿਜਲੀ ਵਾਲੇ ਬੋਰਡ, ਤਾਂ ਇਹ ਵੀ ਆਪਾਂ ਨੂੰ ਸਾਫ਼ ਕਰਨੇ ਪੈਂਦੇ ਆ ਜੀ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਜੀ, ਤੇ ਸਿਰਫ ਦੋ ਮਿੰਟਾਂ ਦੇ ਵਿੱਚ ਸਭ ਤੋਂ ਆਸਾਨ ਤਰੀਕਾ ਜੀ ਇਹ ਬਿਜਲੀ ਸਵਿੱਚ ਬੋਰਡ ਸਾਫ਼ ਕਰਨ ਦਾ। ਤੇ ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਜੀ ਆਪਾਂ ਲਵਾਂਗੇ ਪਹਿਲੀ ਚੀਜ਼ ਕੋਲਗੇਟ। ਜਿਵੇਂ ਆਪਣੇ ਘਰ ਦੇ ਵਿੱਚ, ਘਰਾਂ ਦੇ ਵਿੱਚ ਅਲੱਗ-ਅਲੱਗ ਬ੍ਰਾਂਡ ਦੇ ਹੁੰਦੇ ਆ ਸਾਰਿਆਂ ਦੇ, ਕੋਈ ਕੋਲਗੇਟ ਵਰਤਦਾ, ਕੋਈ ਪੈਪਸੋਡੈਂਟ, ਕੋਈ ਜਿਹੜੇ ਵੀ ਕੋਲਗੇਟ ਹੈਗਾ ਮਤਲਬ ਤੁਹਾਡੇ ਘਰ 'ਚ ਟੂਥਪੇਸਟ, ਉਹੀ ਤੁਸੀਂ ਲੈ ਸਕਦੇ ਆ। ਤੇ ਇਹ ਆਪਾਂ ਥੋੜਾ ਜਿਹਾ ਲਵਾਂਗੇ ਜੀ, ਤੇ ਇਹ ਆਪਣੇ ਹਰ ਇੱਕ ਘਰ ਦੇ ਵਿੱਚ ਹੁੰਦਾ ਹੀ ਆ ਜੀ। ਤੇ ਥੋੜਾ ਜਿਹਾ ਲੈ ਲਾਂਗੇ ਆਪਾਂ, ਜ਼ਿਆਦਾ ਨਹੀਂ ਇੱਥੇ ਲਵਾਂਗੇ, ਇੰਨਾ ਕੁ ਆਪਾਂ ਲੈ ਲਿਆ ਇਹ। ਤੇ ਹੁਣ ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਮਿਕਸ ਕਰਾਂਗੇ ਜੀ, ਉਹ ਵੀ ਆਪਣੇ ਘਰ ਦੇ ਵਿੱਚ ਆਮ ਰਸੋਈ ਦੇ ਵਿੱਚ ਪਈ ਹੁੰਦੀ ਹੈਗੀ। ਤੇ ਕਈ ਵਾਰ ਆਪਣਾ ਧਿਆਨ ਹੀ ਨਹੀਂ ਜਾਂਦਾ ਜੀ ਸਵਿੱਚ ਬੋਰਡਾਂ ਵੱਲ, ਬਾਕੀ ਆਪਾਂ ਘਰ ਦੀਆਂ ਚੀਜ਼ਾਂ ਸਾਫ਼ ਕਰ ਲੈਂਦੇ ਆ ਤੇ ਕਈ ਵਾਰ ਨਹੀਂ ਧਿਆਨ ਜਾਂਦਾ ਤੇ ਤਾਂ ਕਰਕੇ ਇੰਨਾ ਗੰਦਾ ਹੋ ਜਾਂਦਾ ਆਪਣੇ ਸਵਿੱਚ ਬੋਰਡ ਇਹ ਬਿਜਲੀ ਵਾਲੇ। ਤੇ ਹੁਣ ਆਪਾਂ ਦੂਸਰੀ ਚੀਜ਼ ਇੱਥੇ ਲਈ ਹੈ ਜੀ, ਇਹ ਹੈਗਾ ਚਿੱਟਾ ਸਿਰਕਾ, ਤੇ ਇਹ ਆਪਾਂ ਥੋੜਾ ਜਿਹਾ ਪਾਵਾਂਗੇ। ਖਾਣ ਪੀਣ ਵਾਲੀਆਂ ਚੀਜ਼ਾਂ 'ਚ ਜਿਵੇਂ ਇਹ ਕੰਮ ਆਉਂਦਾ ਤੇ ਉਵੇਂ ਇਹ ਸਫਾਈ ਦੇ ਵਿੱਚ ਵੀ ਕੰਮ ਆਉਂਦਾ ਜੀ। ਤੇ ਥੋੜਾ ਜਿਹਾ ਆਪਾਂ ਪਾ ਲਾਂਗੇ ਜੀ ਇਹ, ਸਿਰਫ ਇੱਕ ਢੱਕਣ ਹੀ ਚਾਹੀਦਾ ਆਪਾਂ ਨੂੰ, ਜ਼ਿਆਦਾ ਨਹੀਂ ਇਹਦੇ ਵਿੱਚ ਆਪਾਂ ਪਾਉਣਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਦੋਨਾਂ ਚੀਜ਼ਾਂ ਨੂੰ। ਤੇ ਇੱਥੇ ਆਪਾਂ ਇੱਕ ਇਦਾਂ ਦਾ ਬੁਰਸ਼ ਲੈ ਲਾਂਗੇ ਜੀ, ਕੋਈ ਫਾਲਤੂ ਆਪਣੇ ਘਰਾਂ ਦੇ ਵਿੱਚ ਪਿਆ ਹੀ ਹੁੰਦਾਗਾ, ਤੇ ਇਹ ਬੁਰਸ਼ ਲੈ ਲੈਣਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਵਧੀਆ ਤਰੀਕੇ ਨਾਲ, ਜਿਹੜਾ ਕਿ ਇਹ ਵਧੀਆ ਪੇਸਟ ਜਿਹਾ ਬਣ ਜੇ, ਆਪਣਾ ਘੋਲ ਜਿਹਾ ਤਿਆਰ ਹੋ ਜੇ।
ਤੇ ਹੁਣ ਆਪਾਂ ਇਹਨੂੰ ਥੋੜਾ ਥੋੜਾ ਕਰਕੇ ਬੋਰਡ ਤੇ ਲਗਾਵਾਂਗੇ, ਸਵਿੱਚ ਵਾਲੇ ਤੇ। ਸਭ ਤੋਂ ਪਹਿਲਾਂ ਜੀ ਆਪਾਂ ਸਾਰੀਆਂ ਸੁੱਚਾਂ ਇਹ ਬੰਦ ਕਰ ਲਾਂਗੇ। ਤੇ ਜੇਕਰ ਤੁਸੀਂ ਮੇਨ ਸਵਿੱਚ ਆਫ ਕਰਨਾ ਤਾਂ ਉਹ ਵੀ ਕਰ ਸਕਦੇ ਆ, ਮੇਨ ਸੁੱਚ ਬੰਦ ਕਰਨਾ ਤਾਂ ਉਹ ਵੀ ਕਰ ਸਕਦੇ। ਵੈਸੇ ਇੰਨੀ ਲੋੜ ਨਹੀਂ ਹੈਗੀ ਇਹ 'ਚ, ਕਿਉਂਕਿ ਆਪਾਂ ਕਿਹੜਾ ਇਹਨੂੰ ਗਿੱਲਾ ਕਰਨਾਗਾ ਪਾਣੀ ਦੇ ਨਾਲ, ਤੇ ਆਪਾਂ ਸਿਰਫ ਬੁਰਸ਼ ਨਾਲ ਹੀ ਇਹਨੂੰ ਸਾਫ਼ ਕਰਾਂਗੇ। ਤੇ ਆਪਾਂ ਇਦਾਂ ਹੀ ਕਰ ਲਾਂਗੇ ਇਹਨੂੰ ਸਾਫ਼। ਤੇ ਸਭ ਤੋਂ ਪਹਿਲਾਂ ਤੁਸੀਂ ਇਹਦੀ ਹਾਲਤ ਵੇਖ ਸਕਦੇ ਆ ਕੀ ਹਾਲਤ ਹੈ ਇਹਦੀ, ਤੇ ਬਾਅਦ ਚ ਵੀ ਵੇਖੋ ਤੁਸੀਂ ਕਿੰਨੇ ਜਿੱਦੀ ਦਾਗ ਹੈ ਇਹਦੇ। ਤੇ ਲਓ ਜੀ, ਹੁਣ ਆਪਾਂ ਇਸ ਤਰੀਕੇ ਨਾਲ ਇਹ ਬੁਰਸ਼ ਲੈ ਲਿਆ ਤੇ ਆਪਾਂ ਸਾਰੀਆਂ ਸੁੱਚਾਂ ਤੇ ਇਸ ਤਰੀਕੇ ਨਾਲ ਆਪਾਂ ਲਗਾ ਲਾਂਗੇ ਇਹਨੂੰ। ਇਹ ਦੇਖੋ, ਇਸ ਤਰੀਕੇ ਨਾਲ ਬਹੁਤ ਵਧੀਆ ਕਲੀਨਿੰਗ ਹੋ ਜੂਗੀ ਇਹਦੀ। ਤੇ ਤੁਹਾਨੂੰ ਦੋ ਮਿੰਟ ਹੀ ਲੱਗਣਗੇ ਸਿਰਫ ਇਹ ਸਾਫ਼ ਕਰਨ ਤੇ। ਕਿੰਨਾ ਮਰਜ਼ੀ ਗੰਦਾ ਹੋਵੇ ਤੁਹਾਡਾ ਸਵਿੱਚ ਬੋਰਡ, ਇਹ ਸਿਰਫ ਦੋ ਮਿੰਟਾਂ ਵਿੱਚ ਹੀ ਸਾਫ਼ ਹੋ ਜਾਊਗਾ। ਇਹ ਦੇਖੋ, ਇਸ ਤਰੀਕੇ ਨਾਲ। ਤੇ ਆਪਾਂ ਸਿਰਫ ਇਹਨੂੰ ਹਲਕਾ ਹਲਕਾ ਹੀ ਸਾਫ਼ ਕਰ ਰਹੇ ਹਾਂ ਤੇ ਨਾਲ ਦੀ ਨਾਲ ਇਹ ਸਾਫ਼ ਹੋ ਰਿਹਾ ਜੀ। ਦੇਖੋ ਤੁਸੀਂ, ਬਹੁਤ ਵਧੀਆ ਇਹ ਤਿਆਰ ਹੁੰਦਾਗਾ ਆਪਣੇ ਇਹ ਘਰ ਦੇ ਵਿੱਚ ਘੋਲ ਇਹ, ਜਿਹੜਾ ਆਪਾਂ ਦੋ ਚੀਜ਼ਾਂ ਦਾ ਇਹ ਤਿਆਰ ਕੀਤਾ। ਤੇ ਹੋਰ ਕੁਝ ਵੀ ਲਗਾਉਣ ਦੀ ਇਹ ਤੇ ਲੋੜ ਨਹੀਂ ਹੈਗੀ। ਦੇਖੋ ਜੀ, ਮਿੰਟੋ ਮਿੰਟ ਇਹ ਸਾਰਾ ਲਹਿ ਰਿਹਾਗਾ ਇਹ ਜੋ ਵੀ ਗੰਦਗੀ ਜੰਮੀ ਹੋਈ ਸੀ ਤੇ ਇਸ ਤਰੀਕੇ ਨਾਲ ਆਪਾਂ ਲਾਹ ਲਾਂਗੇ। ਬਹੁਤ ਜਿੱਦੀ ਤੋਂ ਜਿੱਦੀ ਦਾਗ ਵੀ ਮਿੰਟਾਂ 'ਚ ਦੀ ਲਹਿ ਜਾਣਗੇ ਇਹ। ਕਈ ਵਾਰ ਆਪਾਂ ਨੂੰ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਇਹ ਸਾਫ਼ ਕਰਨੇ, ਤੇ ਇਸ ਤਰੀਕੇ ਨਾਲ ਆਪਾਂ ਬਹੁਤ ਹੀ ਵਧੀਆ ਆਸਾਨ ਜਿਹੇ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ ਮਿੰਟੋ ਮਿੰਟੀ। ਆਪਾਂ ਸਾਰੀਆਂ ਸੁੱਚਾਂ ਤੇ ਇਹ ਲਗਾ ਲਿਆ ਏ, ਤੇ ਹੁਣ ਆਪਾਂ ਨਾਲ ਦੀ ਨਾਲ ਹੀ ਇਹਨੂੰ ਕੋਈ ਲਗਾ ਕੇ ਛੱਡਣ ਦੀ ਲੋੜ ਨਹੀਂ ਹੈਗੀ। ਤੇ ਸੁੱਕਾ ਕੱਪੜਾ ਲੈ ਲੈਣਾ ਤੇ ਸੁੱਕੇ ਕੱਪੜੇ ਨਾਲ ਇਸ ਤਰੀਕੇ ਨਾਲ ਆਪਾਂ ਸਾਫ਼ ਕਰਾਂਗੇ। ਇਹ ਦੇਖੋ, ਇਹ ਵੇਖੋ ਜੀ, ਇਸ ਤਰੀਕੇ ਨਾਲ ਨਾਲ ਦੀ ਨਾਲ ਆਪਾਂ ਸਾਫ਼ ਕਰਾਂਗੇ ਤੇ ਬਹੁਤ ਵਧੀਆ ਇਹ ਸਾਫ਼ ਹੋ ਰਿਹਾ ਜੀ। ਦੇਖੋ, ਬਿਲਕੁਲ ਕਮਾਲ ਹੀ ਹੋ ਗਿਆ ਜੀ। ਵੇਖੋ, ਤੇ ਬਹੁਤ ਹੀ ਕਮਾਲ ਦੀ ਟ੍ਰਿਕ ਹੈ ਜੀ। ਇਸ ਤਰੀਕੇ ਨਾਲ ਦੇਖੋ ਜੀ, ਇੱਕਦਮ ਹੀ ਜਿਵੇਂ ਆਪਾਂ ਨਵਾਂ ਬੋਰਡ ਲਗਾਇਆ ਹੁੰਦਾ, ਇਸ ਤਰੀਕੇ ਨਾਲ ਚਮਕ ਆ ਗਈ। ਤੇ ਦੇਖ ਸਕਦੇ ਆ ਤੁਸੀਂ, ਤੇ ਸਿਰਫ ਆਪਾਂ ਹਲਕਾ ਹਲਕਾ ਹੀ ਇਹਨੂੰ ਸਾਫ਼ ਕਰ ਰਹੇ ਹਾਂ ਤੇ ਸਾਰਾ ਆਪਾਂ ਇਹਨੂੰ ਸਾਫ਼ ਕਰ ਲਾਂਗੇ। ਇਹ ਵੇਖੋ ਜੀ, ਕੋਈ ਆਪਾਂ ਇਹ ਤੇ ਕੋਈ ਜ਼ਿਆਦਾ ਮਿਹਨਤ ਨਹੀਂ ਕਰੀ ਬਿਲਕੁਲ ਕੋਈ ਵੀ, ਤੇ ਇੰਨੀ ਜ਼ਿਆਦਾ ਇਹ ਤੇ ਗੰਦਗੀ ਜੰਮੀ ਹੋਈ ਸੀਗੀ ਜੀ। ਤੇ ਵੇਖੋ, ਇੱਕਦਮ ਹੀ ਐਂ ਲੱਗਦਾ ਜਿਵੇਂ ਆਪਾਂ ਨਵਾਂ ਲਿਆ ਕੇ ਲਾਇਆ ਹੁੰਦਾ ਹੁਣੇ ਹੁਣੇ। ਦੇਖ ਸਕਦੇ ਆ ਤੁਸੀਂ, ਤੇ ਬਹੁਤ ਹੀ ਵਧੀਆ ਕਮਾਲ ਦਾ ਇਹ ਹੈਗਾ ਜੀ ਤਰੀਕਾ ਇਹ ਸਾਫ਼ ਕਰਨ ਦਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਇਹਨੂੰ ਸਾਫ਼ ਕਰ ਸਕਦੇ ਆ ਜੀ। ਤੇ ਦੇਖੋ ਜੀ, ਤੇ ਇਹ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ ਜੀ ਸਵਿੱਚ ਬੋਰਡ, ਬਿਲਕੁਲ ਸੌਖਾ ਤਰੀਕਾ, ਤੁਹਾਨੂੰ ਕੋਈ ਵੀ ਤਰੀਕਾ ਹੋਰ ਵੇਖਣ ਦੀ ਲੋੜ ਨਹੀਂ ਹੈਗੀ। ਤੇ ਇਹ ਤਰੀਕਾ ਤੁਸੀਂ ਵਰਤੋ ਜੀ, ਤੇ ਬਹੁਤ ਜ਼ਿਆਦਾ ਵਧੀਆ ਤਰੀਕਾ ਜੀ, ਤੇ ਤੁਹਾਨੂੰ ਵੀ ਬਹੁਤ ਜ਼ਿਆਦਾ ਵਧੀਆ ਇਹਦਾ ਰਿਜ਼ਲਟ ਮਿਲੂਗਾ ਇੱਕੇ ਵਾਰੀ ਵਰਤਣ ਨਾਲ ਹੀ। ਤੇ ਤੁਸੀਂ ਇਹੀ ਤਰੀਕਾ ਵਰਤਿਆ ਕਰੋਗੇ ਹਰ ਵਾਰ ਸਵਿੱਚ ਬੋਰਡ ਸਾਫ਼ ਕਰਨ ਦਾ, ਬਿਜਲੀ ਬੋਰਡ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ, ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਜੇਕਰ ਹਜੇ ਤੱਕ ਵੀ ਵੀਡੀਓ ਨੂੰ ਲਾਈਕ ਨਹੀਂ ਕਰਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਆਪਣਾ ਸਵਿੱਚ ਬੋਰਡ ਬਿਲਕੁਲ ਸਾਫ਼ ਹੋ ਗਿਆ ਜੀ ਹੁਣ, ਦੇਖੋ ਬਿਲਕੁਲ ਵੀ ਗੰਦਗੀ ਨਹੀਂ ਇੱਥੇ ਰਹੀ ਤੇ ਬਹੁਤ ਹੀ ਵਧੀਆ ਸਾਫ਼ ਹੋ ਗਿਆ ਜੀ। ਤੇ ਚਲੋ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ।